ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਫਿਰੋਜ਼ਪੁਰ ਜ਼ਿਲ੍ਹੇ ਦੇ ਆਖਰੀ ਪਿੰਡ ਗਿੱਲ ਦੇ ਵਿੱਚ। ਤੇ ਗਿੱਲ ਪਿੰਡ ਫਿਰੋਜ਼ਪੁਰ ਜ਼ਿਲ੍ਹੇ ਦਾ ਆਖਰੀ ਪਿੰਡ ਆ ਤੇ ਗਿੱਲ ਪਿੰਡ ਦੇ ਵਿੱਚ ਕਾਲੇ ਬਾਈ ਦਾ ਘਰ ਹੈਗਾ ਮਿੱਤਰੋ ਖੂਹ ਤੇ। ਤੇ ਬਾਈ ਦਾ ਘਰ ਖੂਹ ਦੇ ਉੱਤੇ ਬਿਲਕੁਲ ਆ ਕੇ ਜਿਹਨੂੰ ਮਰਜ਼ੀ ਪੁੱਛ ਲਓ ਵੀ ਕਾਲੇ ਬਾਈ ਦੇ ਘਰੇ ਜਾਣਾ। ਖੂਹ ਦੇ ਉੱਤੇ ਬਹਿ ਕੇ ਖੂਹ ਤੇ ਗੀਤ ਬਣਾਇਆ, ਪਹਿਰਾ ਬਾਪੂ ਤੇ ਇੱਕ ਪਾਇਆ। ਹੈਂ, ਰੱਬ ਬਈ ਕੀ ਚੀਜ਼ ਬਣਾ ਦਿੱਤੀ, ਜਿਹਨੇ ਦੁਨੀਆ ਜਿੱਤ ਕੇ ਸਾਰੀ ਸਾਡੇ ਲੇਖੇ ਲਾ ਦਿੱਤੀ। ਇਹ ਕਾਲਿਆ ਫਿਰ ਦੁਨੀਆ ਜਿੱਤ ਕੇ ਦਿੱਤੀ ਆਪਾਂ ਨੂੰ ਬਾਪੂ ਨੇ, ਤੇ ਹੁਣ ਆਪਾਂ ਦੁਨੀਆ ਗਾਵਾਂ 'ਚ ਜਿੱਤਣੀ ਹੈ। ਕਿਵੇਂ ਆ ਫਿਰ ਕਾਲੇ, ਕਿਵੇਂ ਆ ਵੀਰੇ?
ਵਧੀਆ ਵਧੀਆ ਬਾਈ ਕਾਲੇ ਸਰਬੇ, ਤੂੰ ਸੁਣਾ।
ਬੁਲਾਇਆ ਵੀ ਨਹੀਂ ਬੋਲਦਾ ਚੰਦਰਿਆ ਅੱਜ ਕੱਲ੍ਹ, ਹੈਂ?
ਮੇਰਾ ਧਿਆਨ ਉਧਰ ਹੋ ਗਿਆ ਸੀ ਬਾਈ ਯਾਰ।
ਧਿਆਨ।
ਹਾਂ, ਵਧੀਆ ਵਧੀਆ ਬਾਈ, ਬਹੁਤ ਵਧੀਆ, ਕਿਰਪਾ।
ਹੋਰ ਸੁਣਾ, ਸਿਹਤਾਂ ਠੀਕ ਠਾਕ ਆ? ਘਰ ਬਾਰ ਚੜ੍ਹਦੀ ਕਲਾ ਦੇ ਸਾਰੇ?
ਹਾਂਜੀ ਹਾਂਜੀ,
ਚਲੋ ਸ਼ੁਕਰ ਆ ਬਾਈ। ਕਾਲੇ, ਅੱਜ ਜਾਨਵਰ ਹੈਗੇ ਆਪਣੇ ਕੋਲ ਦੋ, ਇੱਕ ਆ ਗਈ ਜਰਸੀ।
ਦੋ ਆ ਬਾਈ। ਹਾਂਜੀ, ਇਹ ਦੂਜਾ ਸੂਆ ਸੂਈ ਆ ਬਾਈ ਰੀਨ।
ਇਹ ਕਿੰਨਵਾਂ ਸੂਆ ਸੂਈ ਆ ਬ੍ਰਦਰ? ਦੂਜਾ ਸੂਆ।
ਹਾਂਜੀ, ਅੱਜ ਹੀ ਸੂਈ ਆ ਬਾਈ।
ਕਿੰਨੇ ਦਿਨਾਂ ਦੀ ਸੂਈ ਆ ਵੀਰੇ? ਅੱਜ ਹੀ ਸੂਈ। ਵੱਛਾ ਦੇਗੀ ਕਿ ਵੱਛੀ ਬਾਈ?
ਵੱਛਾ, ਵੱਛਾ ਮਗਰ ਬਾਈ।
ਵੱਛਾ ਦੇਗੀ ਹੈ, ਪਹਿਲਵਾਨ ਦਿੱਤਾ ਹੈ।
ਹਾਂਜੀ ਹਾਂਜੀ,
ਠੀਕ ਆ ਬਾਈ। ਤੇ ਕਾਲੇ ਵੀਰੇ, ਕਿੰਨਾ ਟਾਈਮ ਹੋ ਗਿਆ ਇਹਨੂੰ ਸੂਈ ਨੂੰ?
ਸੂਈ ਬਾਈ 6 ਵਜੇ ਸੂਈ ਆ ਮੰਨ ਕੇ ਚੱਲ।
ਜੇਰ ਜੂਰ ਪਾਤੀ ਵੀਰੇ ਕਿ ਪਾਉਣੀ?
ਜੇਰ ਪਾਤੀ ਬਾਈ।
ਠੀਕ ਆ ਬਈ, ਓਕੇ ਜਮਾ ਹੈ।
ਹਾਂਜੀ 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 ਬਾਈ, ਬਹੁਤ ਵਧੀਆ, ਓਕੇ।
ਠੀਕ ਆ ਵੀਰੇ, ਚੋਣ ਚਾਣ ਚੰਗਾ ਬਾਈ? ਠੀਕ, ਸੀਲ ਠੰਡੀ ਆ ਹੈ?
ਠੰਡੀ ਠੰਡੀ ਬਾਈ।
ਠੀਕ ਆ ਬਾਈ, ਠੀਕ ਆ ਵੀਰੇ।
ਹਾਂ,
ਤੇ ਦੁੱਧ ਕਿੰਨਾ ਦੇ ਜੂਗੀ ਤੇਰੇ ਤਜਰਬੇ ਮੁਤਾਬਕ?
ਪਹਿਲੇ ਸੂਏ ਨੇ ਦਿੱਤਾ ਬਾਈ 18 ਲੀਟਰ ਯਾਰ, ਇਹ ਕਿ 20 ਤੋਂ ਬਾਹਰ ਦੇਊਗੀ।
ਜਿਹੜਾ ਅੱਗੇ ਰੁੱਤ ਚੰਗੀ ਆ ਜਾਣੀ ਹੈ।
ਹਾਂ, ਰੁੱਤ ਵਧੀਆ ਆਣੀ ਆ।
ਹੂੰ ਹੂੰ ਅੱਛਾ, ਛੋਟੀ ਪੈਂਦੀ ਵੈਸੇ ਹਨਾ?
ਨਹੀਂ, ਬਾਹਲੀ ਛੋਟੀ ਵੀ ਨਹੀਂ ਬਾਈ ਯਾਰ, ਜਿੱਡਾ ਕਿ ਜਰਸੀ ਦਾ ਹੁੰਦਾ ਕੱਦ ਓਡਾ ਕੀ ਆ।
ਹਾਂ, ਉੱਦਾਂ ਕੋ ਹੈਗਾ ਵੀ ਆ ਹਨਾ।
ਹਾਂ, ਰੇਟ ਫੋਨ ਤੇ ਕਰ ਲਾਂਗੇ ਬਾਈ ਯਾਰ,
ਤੇ ਕੀ ਰੇਟ ਰਹੂਗਾ ਵੀਰੇ? ਦੱਸ ਹੀ ਦੇ ਯਾਰ, ਐਂ ਕਦੋਂ ਕਰ। ਹਾਂ, ਨਵੇੜ ਦੇ ਕਾ, ਨਵੇੜ ਦੇ।
ਫੋਨ ਤੇ ਕਰ ਲਾਂਗੇ। ਕਰਤੀ।
ਵੈਸੇ ਰੇਟ ਫੋਨ ਤੇ ਹੀ ਕਰੇਂਗੇ ਹੈ?
ਹਾਂ, ਫੋਨ ਤੇ ਕਰ ਦਾਂਗੇ ਯਾਰ ਬਾਈ।
ਠੀਕ ਆ ਬਈ, ਚਲੋ ਵਪਾਰੀ ਵਪੂਰੀ ਆ ਜਾਂਦੇ ਤੇਰੇ ਕੋਲ ਹਨਾ, ਲੈਣ ਦੂਣ।
ਆ ਚੱਲਦਾ ਨਹੀਂ।
ਚੱਲਦਾ। ਅੱਛਾ ਕਾਲੇ ਵੀਰੇ, ਆ ਜੇ ਤੋਰੀ ਮਾੜੀ ਜੀ ਕੱਢੀ ਬਾਹਰ ਨੂੰ, ਖੋਲੀ ਭਰਾ ਬਣ ਬੰਨੀ ਬੜੀ ਭੀੜੀ ਕਰਕੇ।
ਹਾਂਜੀ, ਤੋਰ ਦਿੰਦਾ ਬਾਈ। ਉਧਰ ਨੂੰ ਜਾਂਦੀ ਸੀ ਯਾਰ ਬਾਈ।
ਆਓ ਐ ਨਾ ਫਿਰ ਕਈ ਵਾਰ ਤੂੰ ਹੁੰਦਾ ਨਹੀਂ ਹਨਾ।
ਹਾਂਜੀ
ਬਾਕੀ ਥਾਂ ਤੇਰਾ ਪੋਲਾ, ਮਿੱਟੀ ਮੁੱਟੀ ਹੋਣੀ ਸਟਾਈ ਹਨਾ।
ਹਾਂਜੀ ਹਾਂਜੀ
ਥੱਲੋਂ ਬਹੁਤ ਸੋਹਣੀ ਹੈ ਯਾਰ। ਲਿਆ ਕਾਲੇ ਬਾਈ, ਚੰਗੀ ਵੈੜ ਆ ਕਾਲੇ, ਲਿਆ ਮੋੜ ਦਿਆ ਬਾਈ। ਲੇਵਾ ਲੂਵਾ ਬਹੁਤ ਚੰਗਾ, ਤਿਆਰ ਤੁਰ ਬਹੁਤ ਚੰਗੀ ਹੋਈ ਹੈ ਹਨਾ। ਜੇ ਕਾਲੇ ਜੇ ਧਾਰਾਂ ਮਰਾਉਣੀਆਂ ਮਰਾ ਲੂਗੇ ਵੀਰੇ?
ਹਾਂਜੀ ਹਾਂਜੀ ਬਾਈ।
ਮਾਰੀ ਮਾੜੀਆਂ ਤੋਂ ਧਾਰਾਂ।
ਦੂਜਿਆਂ ਦੀ ਮਾਂ ਚੋਣ ਚਾਣ ਬੜਾ ਚੰਗਾ ਹਨਾ।
ਲਓ ਵੀਰੇ, ਚੋਣ ਤਾਂ ਇੱਕ ਨੰਬਰ ਆ ਬਾਈ ਯਾਰ।
ਨਹੀਂ ਠੀਕ ਆ ਬਾਈ, ਓਕੇ ਆ ਜਾਵਾਂ ਕਿ ਕਾਲੇ ਬਾਈ 2 ਨੰਬਰ ਤੇ ਜਿਹੜੀ ਵੈੜ ਡੱਬੀ ਆ ਬਾਈ।
ਹਾਂਜੀ ਬਾਈ।
ਇਹ ਵੀ ਸੂਈ ਤਾਜੀ ਹੋਈ ਬਾਈ?
ਇਹ ਕੱਲ ਸੂਈ ਆ ਬਾਈ।
ਇਹ ਕੱਲ ਸੂਈ, ਇਹਨੇ ਬੱਚਾ ਦਿੱਤਾ ਕਿ ਵੱਛੀ?
ਵੱਛਾ ਬਾਈ ਇਹਦੇ ਮਗਰ।
ਇਹਦੇ ਵਿੱਚ ਬੱਚਾ, ਠੀਕ ਆ।
ਹਾਂਜੀ।
ਇਹ ਕਿੰਨਵਾਂ ਸੂਆ ਸੂਈ ਆ ਕਾਲੇ ਬਾਈ?
ਇਹ ਤੀਜਾ ਸੂਆ ਸੂਈ ਆ ਬਾਈ ਯਾਰ।
ਤੀਜਾ ਸੂਆ ਸੂਈ ਆ।
ਹਾਂਜੀ ਹਾਂਜੀ।
ਠੀਕ ਆ, ਦੁੱਧ ਕਿੰਨਾ ਤਿਆਰ ਬੋਲਾ ਹੁਣ?
ਇਹਦੇ ਬੋਲਾ ਹੋਊਗਾ ਬਾਈ ਹੁਣ 12-13 ਕਿਲੋ ਹੋਊਗਾ।
ਠੀਕ ਆ ਬਾਈ, ਓਕੇ।
ਹਾਂਜੀ ਹਾਂਜੀ।
ਦੁੱਧ ਦੇ ਦੂਗੀ ਇਹ ਵੀ 15-16 ਕਿਲੋ?
ਵੱਧ ਦੇਊ ਬਾਈ ਯਾਰ।
ਹਾਂ, ਥਣ ਤੁਹਾਨੂੰ ਬਹੁਤ ਚੰਗਾ ਲੱਗਾ ਹਨਾ?
ਬਹੁਤ ਚੰਗਾ, ਹਾਂ, ਠੰਡੀ ਆ ਪੂਰੀ।
ਅੱਛਾ ਕਾਲੇ ਵੀਰੇ, ਇਹਦਾ ਵੀ ਰੇਟ ਫੋਨ ਤੇ ਹੀ ਬਾਈ?
ਇਹਦਾ ਹੀ ਫੋਨ ਤੇ ਹੀ ਕਰ ਲਾਂਗੇ ਯਾਰ।
ਠੀਕ ਹੈ ਬਾਈ। ਆ ਦਾਗੀ ਇਹ ਲੰਪੀ ਸਕਿਨ ਦੀ ਪਹਿਲਾਂ ਤੋਂ ਹੀ ਹੈ?
ਹਾਂ, ਇਹ ਪਹਿਲਾਂ ਤੋਂ ਹੀ ਆ ਬਾਈ ਯਾਰ।
ਕੱਢੀ ਬਾਹਰ ਨੂੰ ਤੋਰੀ ਵੀਰੇ ਮਾੜਾ ਜਿਹਾ।
ਕੱਢ ਦੂੰਗਾ।
ਲੈ ਵੀ ਮਿੱਤਰੋ, ਦਾਗੀ ਜ਼ਰੂਰ ਹੈਗੀ ਆ, ਬਾਕੀ ਵੈੜ ਕੱਦ ਕਾਠ ਵਾਲੀ ਆ, ਕੋਈ ਇਹ ਨਾ ਸੋਚ ਕੇ ਵੀ ਛੋਟੀ ਆ, ਬਣਦੀ ਤਾਂ ਆ, ਮੂੰਹ ਮੱਥੇ ਲੱਗਦੀ ਆ ਮਿੱਤਰੋ, ਕੋਈ ਐਵੇਂ ਨਾ ਜਾੜਿਆ ਜਿਹਨੂੰ।
ਬੱਚਾ ਮੇਲ ਕਾ।
ਮਗਰ ਆ ਗਿਆ ਬੱਚਾ, ਬੱਚਾ ਬੜਾ ਅੱਛਾ ਹੈ। ਆਇਆ ਵੀ ਕਾਲਿਆ, ਕਾਲਾ ਤਾਂ ਕਾਲਾ ਹੀ ਆ। ਹੈਂ ਕਾਲੇ ਬਾਈ?
ਹਾਂਜੀ ਬਾਈ।
ਤੇਰਾ ਨਾਂ ਕਾਲਾ ਕਿ ਹੋਰ ਨਾਂ ਹੁੰਦਾ ਹੀ ਕੋਈ ਵੀਰੇ?
ਮੇਰਾ ਨਾਂ ਤਾਂ ਬਾਈ ਸੁਖਵਿੰਦਰ ਆ।
ਗੁਰਵਿੰਦਰ?
ਸੁਖਵਿੰਦਰ।
ਸੁਖਵਿੰਦਰ।
ਬਾਈ ਪਿਆਰ ਨਾਲ ਹੀ ਕਾਲਾ ਕਾਲਾ ਕਹਿਣ ਲੱਗ ਗਏ ਪਹਿਲਾਂ।
ਸੁਖਵਿੰਦਰ।
ਹਾਂਜੀ।
ਸੁੱਖ ਦੇਣ ਨੂੰ ਵਿੰਦਰ ਜੰਮਿਆ ਹੈ।
ਹਾਂਜੀ ਹਾਂਜੀ ਹਾਂਜੀ।
ਸੁੱਖ ਦੇਣਾ ਫਿਰ ਮਾਪਿਆਂ ਨੂੰ ਹਨਾ, ਚੰਗੀ ਗੱਲ ਆ ਭਰਾਵਾ ਜਿਉਂਦਾ ਰਹਿ।
ਪਤਾ ਨਹੀਂ ਸੁੱਖ ਕਿ ਦੁੱਖ ਬਾਈ। ਹਾਂਜੀ ਹਾਂਜੀ।
ਜ਼ਰੂਰੀ ਹੈ ਚੀਜ਼। ਅੱਛਾ ਸੁਖਵਿੰਦਰ ਬਾਈ, ਨਾਮ ਤਾਂ ਤੇਰਾ ਹੈਗਾ ਸੁਖਵਿੰਦਰ, ਪਿੰਡ 'ਚ ਕਹਿ ਦਿੰਦੇ ਕਾਲਾ।
ਕਾਲਾ ਕਾਲਾ।
ਕਾਲਾ ਜੱਚਦਾ ਵੀ ਹੈ ਬੜਾ। ਅੱਜ ਤਾਂ ਟੌਰ ਟੂਰ ਨਹੀਂ ਕੱਢੀ, ਜਦੋਂ ਕਿਤੇ ਗਾਵਾਂ ਲੈਣ ਜਾਂਦਾ ਹੁੰਦਾ ਚਿੱਟਾ ਸਾਫਾ ਗਲ 'ਚ ਹੁੰਦਾ ਇਹਦੇ। ਤੇ ਬਾਈ ਫਿਰ ਚੜ੍ਹਾਈ ਜੱਟ ਦੀ ਵੱਖਰੀ ਹੁੰਦੀ ਹੈ ਪਿੰਡ ਦੇ ਵਿੱਚ ਹਨਾ, ਜਿੱਥੇ ਜਾ ਕੇ ਕਾਲਾ ਖੜ ਗਿਆ ਤੇ ਕਾਲਾ ਕਾਲਾ ਹੋ ਜਾਂਦੀ ਹੈ ਇੱਕ ਹਨਾ ਬਾਈ ਗੱਲ।
ਹਾਂਜੀ। ਇਹ ਤਾਂ ਹੈ ਬਾਈ। ਹਾਂਜੀ ਹਾਂਜੀ ਹਾਂਜੀ।
ਕਾਲੇ ਨਾਲ ਵੀ ਯਾਰੀ ਬਹੁਤ ਪੁਰਾਣੀ ਹੈ ਕਾਲੇ ਹਨਾ?
ਨਹੀਂ ਬਾਈ, ਜੱਟ ਨਹੀਂ ਆਪਾਂ, ਮੁੰਡਾ ਆਪਾਂ ਜਲਾਇਆਂ ਦੇ ਆ।
ਜਲਾਇਆਂ ਦੇ। ਠੀਕ ਹੈ, ਫਿਰ ਕੀ ਆ,
ਹਾਂ, ਕੱਲ ਨੂੰ ਵੀਡੀਓ ਚ ਅਗਲਾ ਕੋਈ ਬੰਦਾ ਕਮੈਂਟ ਕਰੂ ਵਾਲਾ ਕਹੂਗਾ ਬਾਈ ਇਹ ਜੱਟ ਆ ਜੀ।
ਜਲਾਇਆਂ ਦੇ ਜੱਟ ਫਰਕ ਕੀ ਹੈ? ਤੁਸੀਂ ਅੰਗ ਤਾਂ ਇੱਕ ਹੀ ਰਹੇ।
ਨਹੀਂ, ਫਰਕ ਤਾਂ ਹੈਗਾ ਬਾਈ ਯਾਰ, ਕਾਸਟ ਨਹੀਂ ਭੁੱਲਣੀ ਚਾਹੀਦੀ ਬੰਦੇ ਨੂੰ। ਸਹੀ ਹੈ ਕਿ ਨਹੀਂ?
ਨਹੀਂ ਯਾਰੀ ਕਿੰਨੇ ਚਿਰ ਦੀ ਆਪਣੀ, ਸਹੀ ਦੱਸੀ?
ਯਾਰੀ ਆਪਣੀ 10 ਸਾਲ ਪੁਰਾਣੀ ਆ ਘੱਟੋ ਘੱਟ।
ਘੱਟੋ ਘੱਟ ਵੀ ਹਨਾ, ਹਾਂ ਜ਼ਿਆਦੀ ਹੋਊਗੀ, ਉਦੋਂ ਪਹਿਲਾਂ ਦੀ ਹੋਊ ਨਾ।
ਹੈਗੀ ਹੈ ਕਿ ਨਹੀਂ? ਨਹੀਂ, 10 ਸਾਲ ਤਾਂ ਹੈਗੀ ਯਾਰ ਬਾਈ।
ਕਾਲਿਆ ਤੂੰ ਵੀ ਬਹੁਤ ਹੁਣ ਕੀਤਾ ਆਪਦਾ ਕੰਮ ਹਨਾ।
ਆਪਦਾ ਕੀਤਾ ਬਾਈ, ਪਹਿਲਾਂ ਟੱਕਰਾਂ ਹੀ ਮਾਰੀਆਂ।
ਹੁਣ ਚਲ ਵਧੀਆ ਗੱਲ ਆ। ਹਾਂ, ਐ ਹੀ ਲੰਘਦੀ ਜ਼ਿੰਦਗੀ ਹਨਾ, ਸਿੱਖਣ ਲਈ ਟੱਕਰਾਂ ਮਾਰਨੀਆਂ ਹੀ ਪੈਂਦੀਆਂ।
ਹਾਂ, ਇਹ ਤਾਂ ਹੈ ਬਾਈ।
ਨੰਬਰ ਕਿੰਨਾ ਬਾਈ?
ਨੰਬਰ ਆਪਣਾ ਹੈਗਾ 700 97 69145।
ਹੂੰ ਹੂੰ ਇੱਕ ਵਾਰੀ ਹੋਰ ਬੋਲ ਦੇ।
700 97।
797 ਕਹਿ ਦੇ ਸਿੱਧਾ।
ਫਿਰ ਉਹ ਔਖਾ ਜਾਂਦਾ ਨਾ, ਸਿੱਧਾ 797 ਲਾ ਲੈਂਦਾ।
ਹਾਂ ਹੂੰ ਠੀਕ ਆ ਬਾਈ, ਇਸ ਨੰਬਰ ਤੇ ਕਰ ਲਿਓ ਕਾਲੇ ਵੀਰ ਨਾਲ ਗੱਲ ਮਿੱਤਰ।
700 97 69145।
ਤੇ ਜਰਸੀ ਲੈ ਤੇ ਟੌਪ ਦੀ ਵੈੜ, ਜਿਹੜੇ ਭਰਾ ਭਾਲਦੇ ਸੀ, ਫੋਨ ਲਾਉਂਦੇ ਸੀ, ਉਹ ਵੀ ਆ ਜਾਓ, ਤੇ ਜਿਹਨਾਂ ਨੇ ਹੋਰ ਘੱਟ ਪੈਸੇ ਥੋੜੇ ਜਿਹੇ ਲਾਉਣੇ ਉਹ ਵੀ ਆ ਜਾਓ ਬਾਈ।
ਹਾਂਜੀ।
ਕਾਲੇ ਦੇ ਕੋਲੇ ਗਿੱਲ ਪਿੰਡ ਦੇ ਵਿੱਚ ਖੂਹ ਦੇ ਕੋਲੇ ਬਿਲਕੁਲ ਬਾਈ ਦਾ ਘਰ ਆ। ਬਸ ਜਿਹਨੂੰ ਮਰਜ਼ੀ ਪੁੱਛ ਲਓ, ਖੂਹ ਦੇ ਉੱਤੇ ਆ ਕੇ ਬਾਈ ਕਾਲੇ ਦੇ ਘਰੇ ਜਾਣਾ, ਜਮਾਂ ਗੇਟ ਬਿਲਕੁਲ ਆਪੋਜ਼ਿਟ ਸਾਹਮਣੇ।